ਮਿਤੀ 7/2/25 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਮਨੋਜ ਕੁਮਾਰ ਜੀ ਵੱਲੋਂ, ਜਿਨ੍ਹਾਂ ਨੇ ਦੱਸਿਆ ਕਿ ਦੂਨ ਟੌਡਲਰ ਸਕੂਲ ਦੇ ਸਾਹਮਣੇ ਮੈਂ ਖੜਾ ਸੀ ਤੇ ਮੇਰੇ ਕੋਲ ਦੋ ਨੌਜਵਾਨ ਆਏ ਮੋਟਰਸਾਈਕਲ ਤੇ, ਜਿਨ੍ਹਾਂ ਨੇ ਮੇਰਾ ਫੋਨ ਸਨੈਚ ਕਰਕੇ ਦੌੜ ਗਏ। ਜਿਸ ਤੋਂ ਬਾਅਦ ਅਸੀਂ ਮੁਕੱਦਮਾ ਦਰਜ ਰਜਿਸਟਰ ਕੀਤਾ ਤੇ ਬਹੁਤ ਹੀ ਜਲਦੀ ਅਸੀਂ ਇਹਨੂੰ ਐਕਟ ਕਰਦੇ ਹੋਏ ਇਹਦੇ 'ਚ ਅਸੀਂ ਦੋਸ਼ੀਆਂ ਨੂੰ ਟਰੇਸ ਕੀਤਾ, ਜਿਹਦੇ ਚੋਂ ਇੱਕ ਦੋਸ਼ੀ ਸਾਡੇ ਕਾਬੂ ਆ ਗਿਆ ਜੀ, ਜਿਹਦਾ ਨਾਂ ਜੀ ਆਕਾਸ਼ਦੀਪ ਸਿੰਘ ਉਰਫ ਫੌਜੀ। ਇਹ ਨੰਗਲੀ ਭੱਠਾ, ਫਤਿਹਗੜ੍ਹ ਚੂੜੀਆਂ ਰੋਡ, ਥਾਣਾ ਸਦਰ ਦਾ ਰਹਿਣ ਵਾਲਾ ਜੀ। ਇਹਦੇ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਥਾਣਾ ਮਜੀਠਾ ਰੋਡ, ਸਿਵਲ ਲਾਈਨ ਤੇ ਸਦਰ ਵਿਖੇ ਚੋਰੀ ਦੇ ਤੇ ਲੁੱਟ ਖੋਹ ਦੇ। ਇਹਦੇ ਨਾਲ ਇੱਕ ਹੋਰ ਦੋਸ਼ੀ ਇਨਵੋਲਵ ਸੀਗਾ ਜੀ, ਉਹਨੂੰ ਅਸੀਂ ਗ੍ਰਿਫਤਾਰ ਕਰਨਾ ਬਾਕੀ ਹੈ। ਜਿਹੜਾ ਵਾਰਦਾਤ ਸਮੇਂ ਵਰਤਿਆ ਮੋਟਰਸਾਈਕਲ ਤੇ ਖੋਹਿਆ ਮੋਬਾਈਲ, ਉਹ ਅਸੀਂ ਆਕਾਸ਼ਦੀਪ ਸਿੰਘ ਫੌਜੀ ਕੋਲੋਂ ਬਰਾਮਦ ਕਰ ਲਿਆ। ਇਹ ਦੋਨੋਂ ਚੀਜ਼ਾਂ ਬਰਾਮਦ ਹੋ ਗਈਆਂ ਨੇ ਜੀ। ਜਿਹੜਾ ਇਹਨਾਂ ਮੋਟਰਸਾਈਕਲ ਵਰਤਿਆ ਸੀਗਾ ਵਾਰਦਾਤ ਸਮੇਂ, ਉਹਦੇ ਤੇ ਵੀ ਇਹਨਾਂ ਨੇ ਇੱਕ ਗਲਤ ਨੰਬਰ ਲਗਾਇਆ ਸੀਗਾ, ਜਿਹਦੇ ਸੰਬੰਧੀ ਅਸੀਂ ਜਿਹੜੀ ਪੂਰੀ ਪ੍ਰੋਪਰ ਕਾਰਵਾਈ ਕੀਤੀ ਹੈ ਜੀ। ਤੇ ਬਾਕੀ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਮੁਤਾਬਕ ਸਾਡੀ ਜਿਹੜੀ ਹੈ ਪੂਰੀ ਸਖਤੀ ਚੱਲਦੀ ਹੈ ਜੀ। ਸਨੈਚਿੰਗ ਜਿਹੜੀ ਆ ਬਿਲਕੁਲ ਨਹੀਂ ਅਸੀਂ ਹੋਣ ਦਿੰਦੇ ਜੀ। ਜੇ ਕੋਈ ਵਾਰਦਾਤ ਘਟ ਜਾਂਦੀ ਹੈ, ਅਸੀਂ ਇਮੀਡੀਏਟਲੀ ਐਕਸ਼ਨ ਕਰਕੇ ਅਸੀਂ ਉਹਨੂੰ ਟਰੇਸ ਕਰਦੇ ਹਾਂ। ਟਰੇਸ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ, ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜੀ।